ਉਹਨੇ ਗਰੀਬ ਪਰਿਵਾਰ ਦੀ ਲੜਕੀ ਚੁੱਕੀ, ਬਾਈ ਦਿਨ ਰੱਖਿਆ ਸ਼ੈਲਰ ਦੇ ਵਿੱਚ, ਬਾਈ ਦਿਨਾਂ ਬਾਅਦ ਘਰੇ ਸੁੱਟ ਗਿਆ ਤੇ ਮੁਨਸ਼ੀ ਧੱਕੇ ਨਾਲ ਆਇਆ, ਧੱਕੇ ਨਾਲ ਆ ਕੇ ਸਾਈਨ ਕਰਵਾਏ ਕਿ ਲੜਕੀ ਰਜਾਮੰਦੀ ਦੇ ਨਾਲ ਉਹਦੇ ਨਾਲ ਗਈ ਸੀਗੀ। ਜਦੋਂ ਹਸਪੀਟਲ ਲੈ ਕੇ ਗਏ, ਡਾਕਟਰ ਨੇ ਹਾਲਤ ਦੇਖੀ ਲੜਕੀ ਦੀ। ਡਾਕਟਰ ਨੇ ਪੁੱਛਿਆ ਵੀ ਗੱਲ ਕੀ? ਉਹ ਭੁੱਬਾਂ ਮਾਰ ਮਾਰ ਕੇ ਰੋਣ ਲੱਗ ਪਿਆ, ਆਂਹਦਾ ਦੱਸਾਂ ਕੀ, ਮੇਰੇ ਨਾਲ ਤੇ ਧੱਕਾ ਹੋਇਆ ਜੇ। ਜਿਹੜਾ ਡਾਕਟਰ ਸੀ ਨਾ, ਉਹ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਮਹਾਂਪੁਰਖ ਭਿੰਡਰਾਂ ਵਾਲੇ, ਉਹਨਾਂ ਦੇ ਚਰਨਾਂ ਦਾ ਪ੍ਰੇਮੀ ਸੀ। ਉਹ ਕਹਿੰਦਾ, ਇਦਾਂ ਕਰ, ਮੈਂ ਤੇਰੇ ਨਾਲ ਜਾਵਾਂਗਾ, ਤੂੰ ਜਾ ਕੇ ਸੰਤਾਂ ਨੂੰ ਬੇਨਤੀ ਕਰ। ਡਾਕਟਰ ਦੇ ਸਮੇਤ ਉਹ ਗਰੀਬ ਜਦੋਂ ਉੱਥੇ ਅਕਾਲ ਤਖਤ ਸਾਹਿਬ ਪਹੁੰਚਿਆ, ਜਦੋਂ ਇਹ ਸੰਤਾਂ ਕੋਲੇ ਗਿਆ ਤੇ ਭੁੱਬਾਂ ਮਾਰ ਮਾਰ ਕੇ ਰੋਣ ਲੱਗ ਪਿਆ। ਸੰਤ ਕਹਿੰਦੇ, ਰੋਨਾ ਕਿਉਂ ਆ? ਕਹਿੰਦਾ ਜੀ, ਗੁਰਮੀਤ ਸਿੰਘ ਦਾ ਨਾਮ ਦਾ ਵਿਅਕਤੀ ਬਾਈ ਦਿਨ ਉਹਨੇ ਮੇਰੀ ਧੀ ਰੱਖੀ, ਬਲਾਤਕਾਰ ਕਰਦਾ ਰਿਹਾ, ਉਲਟਾ ਮੇਰੇ ਤੇ ਕੇਸ ਪਵਾ ਦਿੱਤਾ। ਸੰਤਾਂ ਨੇ ਸਿੰਘਾਂ ਨੂੰ ਹੁਕਮ ਕੀਤਾ, ਕਹਿਣ ਲੱਗੇ ਵੀ ਜਾ ਕੇ ਪਤਾ ਕਰੋ। ਚੱਕ ਕੇ ਲਿਆਂਦਾ ਅਕਾਲ ਤਖਤ ਸਾਹਿਬ। ਪਿੱਛੇ ਗੁਰੂ ਕੇ ਪਿਆਰਿਓ, ਉਹਦਾ ਪਿਤਾ ਵੀ ਆਇਆ, ਉਹਦਾ ਮਾਮਾ ਵੀ ਆਇਆ, ਆ ਕੇ ਮਹਾਂਪੁਰਖਾਂ ਦੇ ਚਰਨਾਂ 'ਚ ਬੇਨਤੀ ਕਰਨ, ਬੱਚੇ ਤੋਂ ਗਲਤੀ ਹੋ ਗਈ ਜੀ, ਮਾਫ ਕਰਨਾ। ਮਹਾਂਪੁਰਖ ਕਹਿਣ ਲੱਗੇ, ਗੱਲ ਸੁਣ ਓਏ, ਜਦੋਂ ਬਾਈ ਦਿਨ ਗਰੀਬ ਦੀ ਧੀ ਤੇਰੇ ਸੈਲਰੇ ਦੇ ਵਿੱਚ ਤੇਰੇ ਪੁੱਤਰ ਨੇ ਰੱਖੀ, ਉਦੋਂ ਤੈਨੂੰ ਚੇਤਾ ਨਹੀਂ ਆਇਆ? ਜਾ ਚਲਾ ਜਾ, ਬਾਈ ਦਿਨਾਂ ਬਾਅਦ ਆਪਣਾ ਪੁੱਤਰ ਲੈ ਜਾਵੀਂ। ਤੇ ਗੁਰੂ ਕੇ ਪਿਆਰਿਓ, ਬਾਈ ਦਿਨਾਂ ਬਾਅਦ ਉਹ ਲੜਕੇ ਦੇ ਟੋਟੇ ਟੋਟੇ ਕਰਕੇ ਬੋਰੀ ਦੇ ਵਿੱਚ ਪਾ ਕੇ ਤੇ ਉਹਦੇ ਘਰੇ ਸੁੱਟ ਕੇ ਆਏ ਮਹਾਂਪੁਰਖ। ਇਹ ਤੇ ਨਿਆਂ ਨਾ, ਜਿਹਨੇ ਬਲਾਤਕਾਰ ਕੀਤਾ ਤੇ ਬਾਈ ਦਿਨ ਲੜਕੀ ਰੱਖੀ ਤੇ ਉਸੇ ਵੇਲੇ ਨਿਆਂ ਮਿਲਿਆ। ਤੇ ਅੱਜ ਗੁਰੂ ਕੇ ਪਿਆਰਿਓ, ਸਰਕਾਰੀ ਦਰਬਾਰੀ ਅਸੀਂ ਧੱਕੇ ਖਾਂਦੇ ਫਿਰਦੇ ਆ, ਇੱਕ ਨਹੀਂ।